ਮੰਮੀ।
ਨਵਨੀਤ, ਉਹ ਤੇ ਅਚਾਨਕ ਹੀ ਕੀ ਗੱਲ ਹੋ ਗਈ ਆ?
ਕੁਝ ਨਹੀਂ, ਮੈਂ ਦੱਸਦੀ ਆ ਤੁਹਾਨੂੰ।
ਚੱਲ ਆ ਜਾ ਮੇਰੀ ਧੀ। ਕੀ ਗੱਲ ਹੋਈ ਹੈ? ਕੱਲੀ ਕਿਉਂ ਆਈ ਹੈ?
ਮੰਮੀ, ਮੈਂ ਨਹੀਂ ਉੱਥੇ ਰਹਿਣਾ ਵੀ, ਮੈਂ ਬਹੁਤ ਪਰੇਸ਼ਾਨ ਹੋ ਗਈ ਆ।
ਪਰ ਹੋਇਆ ਕੀ ਉੱਥੇ, ਇਹ ਤੇ ਦੱਸ ਮੈਨੂੰ।
ਸਾਰਾ ਦਿਨ ਉਹਦੀ ਮੰਮੀ ਦੀ ਕਿਚਕਿਚ ਹੀ ਨਹੀਂ ਮੁੱਕਦੀ, ਕਦੀ ਆਹ ਕਰ ਲਾ, ਕਦੀ ਉਹ ਕਰ ਲਾ। ਨਾ ਉਹਨਾਂ ਨੂੰ ਮੇਰਾ ਕੋਈ ਕੰਮ ਕੀਤਾ ਪਸੰਦ ਆਉਂਦਾ ਵਾ। ਬਸ ਬਹੁਤ ਹੋ ਗਿਆ, ਮੈਂ ਨਹੀਂ ਹੁਣ ਉੱਥੇ ਰਹਿਣਾ।
ਮੈਨੂੰ ਸਾਰਾ ਪਤਾ ਵਾ ਵੀ ਉੱਥੇ ਹੋਇਆ ਕੀ ਹੈ। ਮੈਨੂੰ ਤੇਰੇ ਪ੍ਰਾਹੁਣੇ ਦਾ ਫੋਨ ਆ ਗਿਆ ਸੀ, ਉਹਨੇ ਮੈਨੂੰ ਦੱਸਿਆ ਵਾ। ਨਹੀਂ, ਇੱਕ ਗੱਲ ਤੇ ਦੱਸ, ਵਿਆਹ ਤੋਂ ਬਾਅਦ ਤੁਹਾਡੀ ਕੁੜੀਆਂ ਦੀਆਂ ਡਿਮਾਂਡਾਂ ਕਿਉਂ ਚੇਂਜ ਹੋ ਜਾਂਦੀਆਂ ਵਾ? ਵਿਆਹ ਤੋਂ ਪਹਿਲਾਂ ਤੇ ਆਂਦੀਆਂ ਵਾ ਵੀ ਸਾਨੂੰ ਘੁਮਾ ਫਿਰਾ ਲਿਆਓ, ਸ਼ਾਪਿੰਗ ਕਰਨ ਜਾਣੀ ਆ, ਫਿਲਮ ਵੇਖਣ ਜਾਣੀ ਆ, ਤੇ ਵਿਆਹ ਹੋਣ ਤੋਂ ਬਾਅਦ ਤੁਹਾਡੀ ਡਿਮਾਂਡ ਕੀ ਹੁੰਦੀ ਆ ਕਿ ਅਸੀਂ ਤੇਰੀ ਮਾਂ ਨਾਲ ਨਹੀਂ ਰਹਿਣਾ, ਤੇਰੀਆਂ ਭੈਣਾਂ ਕਿਉਂ ਘਰ ਆਉਂਦੀਆਂ ਵਾ, ਤੇ ਜਾਂ ਸਾਨੂੰ ਪ੍ਰਾਪਰਟੀ ਚੋਂ ਹਿੱਸਾ ਚਾਹੀਦਾ ਵਾ। ਇਸੇ ਕਰਕੇ ਤੇ ਅੱਜ ਕੱਲ੍ਹ ਮੁੰਡੇ ਜਿਹੜੇ ਆ ਨਾ, ਉਹ ਵਿਆਹ ਕਰਾਉਣ ਤੋਂ ਡਰਦੇ। ਤੇ ਤੈਨੂੰ ਤੇ ਪੁੱਤ ਇੰਨਾ ਸੋਹਣਾ ਸਹੁਰਾ ਪਰਿਵਾਰ ਮਿਲਿਆ ਵਾ, ਤੇ ਤੂੰ ਜਾ ਆਪਣੇ ਘਰ, ਆਪਣੀ ਗ੍ਰਹਿਸਤੀ ਨੂੰ ਸੰਭਾਲ।
ਚਲੋ ਠੀਕ ਹੈ ਮੰਮੀ, ਮੈਂ ਚੱਲਦੀ ਹਾਂ।